ਆ ਆਪਣੇ ਅੰਬ ਸੀ ਬਾਬਾ ਭਾਈ ਸੁਖਰਾਮ ਵਾਲੇ। ਬਾਬਾ ਭਾਈ ਸੁਖਰਾਮ ਵਾਲੇ ਅੰਬ ਨੇ ਅਚਾਰ ਪਾਇਆ, ਨਾਲੇ ਅੱਜ ਹੋ ਗਏ 10 ਦਿਨ ਖਾਂਦਿਆਂ ਨੂੰ। ਦੇਖ ਲਾ ਪਏ ਕਿ ਨਹੀਂ ਲਾਲ ਲਾਲ ਬਣੇ।
ਹਾਂ।
ਮੈਂ ਜਿਹੜਾ ਇੱਥੇ ਆਊ ਯਾਰ ਉਹੀ ਖਾਊ।
ਹਾਂ।
ਹੈਂ?
ਹਾਂ।
ਹੁਣ ਜੇ ਕੋਈ ਪਏ, ਦੇਖ ਬਾਬੇ ਦੀ ਕਿਰਪਾ, ਘਿਓ, ਮੱਖਣੀ, ਦਹੀਂ, ਲੱਸੀ, ਜੋ ਮਰਜ਼ੀ ਖਾਓ ਵੀ ਉਹ ਯਾਰ।
ਹਾਂ, ਖਾਓ।
ਇਹ ਗੁਰੂ ਘਰ ਆ, ਇੱਥੇ ਕਮੀ ਨਹੀਂ ਕਿਸੇ ਗੱਲ ਦੀ।
ਨਾ।
ਪਈ ਫਰਿੱਜ ਡੱਕੀ ਲੈ ਅੰਬਾਂ ਦੀ।
ਹਾਂ, ਚੱਕੋ।
ਲੈ। ਕਿਉਂ?
ਹਾਂ।
ਇਹ ਆ ਗੁਰੂ ਘਰ ਦੇ ਅੰਬ।
ਹਾਂ। ਇਹ ਫਰਿੱਜ ਵੀ ਬਚ ਜਾਣਗੇ।
ਹਾਂ, ਫਰਿੱਜ 'ਚ ਬਚ ਜਾਣਗੇ, ਕੋਈ ਨਹੀਂ, ਦੱਸੀਂ ਨਾ ਕਿਸੇ ਨੂੰ।
ਨਹੀਂ।
ਵਾਹਿਗੁਰੂ ਵਾਹਿਗੁਰੂ। ਕੋਈ ਨਹੀਂ, ਆਪਣੇ ਆਪਣੇ ਬੰਦੇ ਜਿਹੜੇ ਇੱਥੇ ਆਉਣਗੇ ਯਾਰ, ਇੱਥੇ ਹਾਜ਼ਰ ਹੋਣਗੇ, ਉਹ ਖਾਣਗੇ, ਦੂਜਿਆਂ ਨੂੰ ਆਪਾਂ ਕਿਉਂ ਦੇਵਾਂਗੇ?
ਆਪ ਇੱਥੇ ਖਾ ਲੈਣਗੇ। ਹਾਂ।
ਬਾਏ। ਕੋਈ ਨੀ, ਜੇ ਨਹੀਂ ਬਾਹਲੇ ਟਿਕਦੇ ਆਪਾਂ ਉਹਦਾ ਲਾ ਦੇ ਉੱਤੋਂ ਦੀ ਢੇਰੀਆਂ ਐ ਉੱਤੇ ਉੱਤੋਂ ਦੀਆਂ ਸਿੱਟਦੇ ਆ।
ਨਹੀਂ ਨਹੀਂ, ਆ ਲੱਗ ਜਾਣੇ।
ਬਹੁਤ ਵਾਹਿਗੁਰੂ ਦੀ ਮਤਲਬ ਮਿੱਠੇ ਵੀ ਕਮਾਲ ਆ, ਬਹੁਤ ਮਿੱਠੇ ਆ,
ਠੀਕ ਹੈ।
ਬਹੁਤ ਮਿੱਠੇ ਆ। ਜਿਹੜਾ ਉਹ ਘਿਓ ਆ ਨਾ ਤੇਰਾ ਡੱਬੇ 'ਚ ਪਿਆ, ਉਹ ਪਹਿਲਾਂ ਜਦੋਂ ਉਹ ਮੱਖਣੀ ਤੱਤੀ ਕਰੀ ਉਹ ਵਿੱਚੇ ਹੀ ਪਾ ਲਈ ਤੇ ਲੱਸੀ ਥੱਲਿਓਂ ਕੱਢ ਦੀ।
ਆਹ।
ਹਾਂ, ਲੱਸੀ ਕੱਢ ਦੀ ਥੱਲੇ, ਜਾਂ ਅੱਜ ਉਹਨੂੰ ਕੱਢ ਦਿਆਂਗੇ।
ਉਹ ਕੱਢ ਦਾਂਗੇ।
ਆਹੋ।
ਆ ਕੇ ਉਹ ਡੱਬਾ ਮਾਮਾ ਹੁਣ ਸਾਫ਼ ਕੀਤਾ, ਉਹ ਧੋਤਾ, ਉਹਦੇ ਵਿੱਚ ਘਿਓ ਕੱਢ ਲਾਂਗੇ ਵੱਡੇ ਦਾ।
ਬਸ ਠੀਕ, ਬਸ ਠੀਕ ਆ, ਠੀਕ ਆ। ਉਹ ਮੰਨ ਲਓ ਪਏ ਕਿ ਨਹੀਂ ਦੁਕਾਨਾਂ ਨੂੰ ਐ ਆ ਚੰਨਾ, ਐਵੇਂ ਨਹੀਂ ਚੰਨੇ ਨੂੰ ਦੁਨੀਆ ਪੂਜਦੀ।
ਹਾਂ। ਆ ਚੱਕੋ, ਚੱਕੋ।
ਮੱਖਣੀ ਘਿਓ ਵੀ ਆਮ ਕਹਿੰਦਾ ਚੱਕੋ, ਦੁੱਧ ਵੀ ਆਮ ਤੇ ਚੱਕੋ ਭਾਣ ਲੈ ਅੰਬ ਪਏ ਦੇ ਜੰਮੇ ਪਏ ਰਹਿੰਦੇ ਵਿੱਚ।
ਇਹਦਾ।
ਹੋਰ ਧਰਦੇ ਚਾਰ ਵਿੱਚ ਇੱਥੇ ਸਗਾ ਧਰਦੇ ਹੋਰ ਚਾਰ।
ਹਾਂ। ਹਾਂ, ਪੱਕੇ।
ਹਾਂ, ਪੱਕੇ ਜੇ ਧਰਦੇ ਚਾਰ ਜਿਹੜੇ ਬਾਹਲੇ ਪੱਕੇ ਜੇ ਆ।
ਇਹ ਤਾਂ ਹਿੱਲਣਾ ਹੀ ਨਹੀਂ। ਹਾਂ ਹਾਂ।
ਅੱਜ ਆਪਾਂ ਬਾਬੇ ਵਾਲਾ ਇਸ ਅੰਦਰ ਵੀ ਜਰਾ ਸਾਫ਼ ਕਰਾਉਨੇ ਆ।
ਆਹੋ।
ਜੇ ਗੇਜਾ ਆ ਗਿਆ ਨਾ, ਇਹਨੂੰ ਸਾਰਾ ਸਾਫ਼ ਸਫਾਈਆ ਕਰ ਦੇ।
ਉਹ ਇਹਨੂੰ ਕਹਿ ਦੇ।
ਆਹੋ, ਇਹਨੂੰ ਹੈਪੀ ਨੂੰ ਕਹਿੰਦੇ ਵੀ ਹੈਪੀ ਨੂੰ ਆ ਸਾਰਾ ਨਾ ਮਾਂਜਾ ਮਾਰ ਦਿਓ ਬਾਈ ਸਾਰੇ ਆਪਣੇ।
ਨਾ, ਇਹ ਬਈ ਇਹ ਸਾਰੀ ਦਿਹਾੜੀ ਪੈਣਾ ਹੀ ਹੈ ਸਮਾਨ ਦਾ ਕੇ ਮੰਜਾ।
ਪੈਣੇ ਹੀ ਆ। ਆਹੋ, ਕਹਿੰਦੇ ਇਹਨੂੰ, ਕਹਿੰਦੇ ਚਾਹ ਚੂ ਬਣਾ ਲਈ ਕਰਾ ਬਸ ਤੂੰ।
ਆ ਚਾਹ ਬਣ ਰਹੀ ਹੈ।
ਚਾਹ ਚੂ ਬਣਾ ਤੇ ਫਿਰ ਆਪਾਂ ਇਹਨਾਂ ਨੂੰ ਕਰਦੇ ਆ ਰੈਡੀ।
ਜਦੋਂ ਆਵੇ ਨਾ ਇਹ ਸਾਰਾ ਕੀ ਕਰਦੇ ਨੇ।
ਆਹੋ, ਤੇ ਡੱਬਾ ਇੱਕ ਬਾਈ ਅਸੀਂ ਪਾਇਆ ਅਚਾਰ ਦਾ, ਅਚਾਰ ਵੀ ਪਾਇਆ ਅਸੀਂ ਆਪ ਅੰਬਾਂ ਦਾ। ਹਾਂ, ਦੇਖ ਲਾ ਅੰਬ ਹੁਣ ਕਿੰਨੇ ਪਏ ਸੀ। ਆ ਪੇਟੀ ਆ ਵੀ ਅੰਬਾਂ ਦੀ ਭਰੀ ਵੀ ਸੀ ਪੇਟੀ ਆਹ ਵੀ। ਆਹ ਡੱਬਾ ਅਸੀਂ ਬਣਾਤਾ ਅਚਾਰ ਦਾ। ਇਹਦੇ 'ਚ ਚਾਰ ਆਮ ਆ, ਇਹਦੇ 'ਚ ਚਾਰ ਆਮ ਆ। ਬਹੁਤ ਸੋਹਣਾ ਬਣਿਆ ਅੰਬ ਦਾ ਅਚਾਰ।
ਆਪ ਸਿਰਾ ਨਾਮ ਦਾ।
ਇਹਦੇ 'ਚ ਕੀ ਆਪਣਾ?
ਇਹ ਕਰ ਲਿਆ।
ਅੱਛਾ, ਇਹ ਠੀਕ ਆ। ਮੈਂ ਕਦੇ ਅੰਬ ਦਾ ਅਚਾਰ ਵੀ ਆਪਣਾ ਕਮਾਲ ਆ ਮੁੰਡਾ।
ਅੰਬ ਦਾ ਤਾਂ
ਸਬਜ਼ੀ ਵੀ ਸਾਡੇ ਕੱਦੂ ਕੁੱਦੂ ਆਮ ਆ ਪਿਆ ਸਾਡੇ ਕੱਦੂ ਵੀ।
ਹਾਂ, ਕੱਦੂ ਵੀ ਆਮ।
ਕਮੀ ਯਾਰ ਕਿਸੇ ਗੱਲ ਦੀ ਨਹੀਂ, ਬਾਬੇ ਦੇ ਘਰੇ ਤਾਂ ਰਿਕਾਰਡ ਆ। ਕੱਦੂ, ਸਬਜ਼ੀ, ਰਾਮ ਤੋਰੀ, ਭਿੰਡੀ ਤੋਰੀ, ਅੱਲਾਂ ਤੇ ਬਤਾਊਂ, ਸ਼ਿਮਲਾ ਮਿਰਚਾਂ, ਇੰਨੀਆਂ ਵਰਾਇਟੀਆਂ ਸਾਡੇ ਕੋਲੇ ਆਮ ਆ। ਤੇ ਜਦੋਂ ਅਸੀਂ ਹੋਰ ਹੁਣ ਅੰਬ ਉਂਬ ਇੰਨੇ ਤਿਆਰ ਕਰ ਸਕਦੇ ਹਾਂ ਯਾਰ ਆਪਦੇ, ਤੇ ਹੋਰ ਕੀ ਹੋਊਗਾ? ਤੇ ਹੋਰ ਸਭ ਕੁਝ ਹੋ ਸਕਦਾ। ਜਿਹੜਾ ਹਾਜ਼ਰ ਇੱਕ ਖਾਓ, ਹਾਜ਼ਰ ਰਹਿ ਕੇ ਖਾਓ ਸਮਾਨ ਜਿੰਨਾ ਮਰਜ਼ੀ। ਹਾਂ, ਕੂਲਰ ਚੱਲਦਾ ਵਧੀਆ ਹੈ। ਕੀ ਚੀਜ਼? ਅੰਬ ਹੈ ਨਹੀਂ ਕਹਿੰਦੇ ਹੁਣ ਤਾਂ ਲਾਹ ਲਏ ਹੋਣਗੇ, ਹੁਣ ਕਿੱਥੇ ਛੱਡਣਿਆ ਕਿਸੇ ਨੇ, ਹੁਣ ਤਾਂ ਲਾਹ ਲਏ ਹੋਣਗੇ ਸਾਰੇ। ਹੁਣ ਕਿਹੜਾ ਜਦੋਂ ਪਤਾ ਲੱਗੇ ਵੀ ਐਂ ਪੱਕਦੇ ਅੰਬ ਤਾਂ ਲਾਹ ਲਏ ਸਭ ਨੇ।
ਨਹੀਂ ਲਾਰੇ ਤੋਂ ਸਾਰੇ।
ਇਹ ਤਾਂ ਜੇ ਕਿਤੇ ਆਪਾਂ ਉੱਤੇ ਪੱਕੇ ਖਾਣੇ ਹੁੰਦੇ ਤਾਂ ਪਹਿਲਾਂ 20 ਦਿਨ ਖਾਈ ਜਾਂਦੇ।
ਇਹ ਆਪਾਂ ਪਹਿਲਾਂ ਲਾ ਲੈਂਦੇ, ਕੱਚਿਆਂ ਨੂੰ ਲਾ ਦਿੰਦੇ।
ਹੈ। ਹਾਂ।
ਮਰਜ਼ੀ ਚ ਪੱਕ।